ਇਹ ਹੈਗੀ ਹੈ ਜੀ ਤਿੱਬਤੀ ਮਾਰਕੀਟ। ਇਹ ਆਉਂਦੇ ਨੇ ਜੀ ਇੱਥੇ 4 ਮਹੀਨੇ ਵਾਸਤੇ, ਮੋਹਾਲੀ ਵੀ, ਚੰਡੀਗੜ੍ਹ ਵੀ, ਕਿਤੇ ਵੀ। ਠੀਕ ਹੈ, ਮੈਂ ਇਹਨਾਂ ਕੋਲ ਕਿਰਾਇਆ ਲਿੱਤਾ ਹੈ 1.5 ਲੱਖ ਰੁਪਏ 4 ਮਹੀਨੇ ਦਾ। ਮੈਂ ਇਹਨਾਂ ਕੋਲ ਕਿਰਾਇਆ ਲਿੱਤਾ ਹੈ 1.5 ਲੱਖ ਰੁਪਏ 4 ਮਹੀਨੇ ਦਾ।
ਅੱਜ ਇੱਕ ਵਾਰ ਫਿਰ ਉਸ ਸਮਾਜ ਸੇਵੀ ਦੀ ਗੱਲ ਕਰਨ ਜਾ ਰਹੇ ਹਾਂ ਜਿਹੜਾ ਸਮਾਜ ਸੇਵੀ ਸਮਾਜ ਸੇਵਾ ਦਾ ਚੋਲਾ ਪਾ ਕੇ ਲੋਕਾਂ ਨੂੰ ਠੱਗਦਾ ਹੈ ਤੇ ਲੋਕਾਂ ਨਾਲ ਠੱਗੀ ਕਰਦਾ ਹੈ। ਜ਼ੀਰਕਪੁਰ ਦਾ ਸੇਠੀ ਢਾਬਾ, ਜਿਹੜਾ ਕਿ ਹਮੇਸ਼ਾ ਕਿਸੇ ਨਾ ਕਿਸੇ ਵਿਵਾਦ ਦੇ ਵਿੱਚ, ਚਰਚਾ ਦੇ ਵਿੱਚ ਫਸਿਆ ਰਹਿੰਦਾ ਹੈ, ਬੀਤੇ ਦਿਨੀ ਪਹਿਲਾਂ ਵੀ ਆਪਣੇ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ, ਜਿਸ ਦੇ ਵਿੱਚ ਉਸ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੀ ਐਨਕਰੋਚਮੈਂਟ ਕੀਤੀ ਗਈ ਸੀ, ਲੋਕਾਂ ਨੂੰ ਨਜਾਇਜ਼ ਰੇਹੜੀਆਂ ਫੜੀਆਂ ਲਵਾਈਆਂ ਜਾਂਦੀਆਂ ਸੀ, ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਉਹਨਾਂ ਤੋਂ ਹਜ਼ਾਰਾਂ ਰੁਪਈਆ ਕਿਰਾਇਆ ਨਜਾਇਜ਼ ਤਰੀਕੇ ਨਾਲ ਵਸੂਲਿਆ ਜਾਂਦਾ ਸੀ, ਉਸ ਦਾ ਖੁਲਾਸਾ ਕੀਤਾ ਸੀ। ਤੇ ਅੱਜ ਖੁਲਾਸਾ ਕਰਨ ਜਾ ਰਹੇ ਹਾਂ ਸੇਠੀ ਢਾਬੇ ਵੱਲੋਂ ਇੱਕ ਲਗਵਾਈ ਗਈ ਤਿੱਬਤੀਅਨ ਮਾਰਕੀਟ ਦੀ, ਜਿਸ ਤਿੱਬਤੀਅਨ ਮਾਰਕੀਟ ਵੱਲੋਂ ਸਮਾਜ ਸੇਵੀ ਦਾ ਚੋਲਾ ਪਾ ਕੇ ਲੱਖਾਂ ਰੁਪਇਆ ਉਹਨਾਂ ਤੋਂ ਕਿਰਾਇਆ ਲਿੱਤਾ ਗਿਆ ਔਰ ਨਗਰ ਨਿਗਮ ਨੂੰ ਬੇਵਕੂਫ ਬਣਾਇਆ ਗਿਆ। ਤੇ ਉਸ ਤੋਂ ਬਾਅਦ ਨਗਰ ਨਿਗਮ ਨੇ ਕਿਵੇਂ ਉਸ ਦਾ ਸਮਾਨ ਚੱਕਿਆ ਤੇ ਕਿਵੇਂ ਉਹ ਸਾਰਾ ਸਮਾਨ ਆਪਣੇ ਕਬਜ਼ੇ ਦੇ ਵਿੱਚ ਲਿਆ ਤੇ ਕਿਵੇਂ ਸੋਨੂ ਸੇਠੀ ਆਪਣੀ ਹੀ ਸਟੇਟਮੈਂਟ ਦੇ ਵਿੱਚ ਫਸਦਾ ਨਜ਼ਰ ਆ ਰਿਹਾ ਹੈ। ਜੁੜੇ ਰਹੋ Crime Awaz India ਦੇ ਨਾਲ, ਇਹਨਾਂ ਸਾਰੀਆਂ ਗੱਲਾਂ ਤੇ ਅੱਜ ਇਸ ਸ਼ੋਅ ਦੇ ਵਿੱਚ ਤੁਹਾਡੇ ਨਾਲ ਚਰਚਾ ਕਰਾਂਗੇ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ Hemant Mittal, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Crime Awaz India. Sethi Dhaba, ਸੋਨੂ ਸੇਠੀ ਜਿਸ ਦਾ ਮਾਲਕ ਹੈ ਔਰ ਜ਼ੀਰਕਪੁਰ ਦੀ ਜਿਸ ਜਗ੍ਹਾ ਦੇ ਉੱਤੇ ਇਹ ਢਾਬਾ ਚਲਾਇਆ ਜਾ ਰਿਹਾ, ਸੋਨੂ ਸੇਠੀ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਆਸੇ-ਪਾਸੇ ਦੀ ਜ਼ਮੀਨ ਹੈ, ਜਿਹੜੀ ਸਰਕਾਰੀ ਜ਼ਮੀਨ ਹੈ ਜਾਂ ਉਹ ਵਿਵਾਦਿਤ PACL ਦੀ ਜ਼ਮੀਨ ਹੈ, ਉਹ ਉਸ ਦੇ ਮਾਲਕਾਂ ਦੀ ਹੈ। ਪਰ ਉਸ ਦੇ ਮਾਲਕ ਕੌਣ ਨੇ, ਅੱਜ ਤੱਕ ਉਸ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਗਿਆ। ਪਰ ਜਦੋਂ ਨਗਰ ਨਿਗਮ ਉਸ ਦੇ ਉੱਤੇ ਕੋਈ ਨਾ ਕੋਈ ਕਾਰਵਾਈ ਕਰਨ ਆਉਂਦੀ ਹੈ ਤਾਂ ਉਸ ਤੋਂ ਉਲਟਾ, ਜਿਵੇਂ ਚੋਰਵਾਲ ਕੋਤਵਾਲ ਨੂੰ ਡਾਂਟਦਾ ਹੈ, ਇੱਕ ਕਹਾਵਤ ਹੈ, ਤਾਂ ਉਸੇ ਤਰੀਕੇ ਨਾਲ ਸੋਨੂ ਸੇਠੀ ਵੱਲੋਂ ਵੀ ਉਲਟਾ ਨਗਰ ਨਿਗਮ ਵਾਲਿਆਂ ਤੋਂ ਕਾਗਜ਼ ਮੰਗੇ ਜਾਂਦੇ ਨੇ। ਤਾਂ ਫਿਰ ਨਗਰ ਨਿਗਮ ਨੇ ਵੀ ਕਾਨੂੰਨਨ ਕਾਰਵਾਈ ਕਰਦੇ ਹੋਏ ਉਸ ਨੂੰ ਪਹਿਲਾਂ ਨੋਟਿਸ ਭੇਜੇ, ਤਾਂ ਜਦੋਂ ਨੋਟਿਸਾਂ ਦੇ ਬਾਵਜੂਦ ਵੀ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤਾਂ ਫਿਰ ਉਸ ਦਾ ਸਮਾਨ ਹੈ ਜਿਹੜਾ ਉਹ ਚੱਕ ਲਿਆ ਗਿਆ, ਨਗਰ ਨਿਗਮ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਹੁਣ ਤੁਹਾਨੂੰ ਪਹਿਲਾਂ ਇੱਕ ਦਿਖਾਉਂਦੇ ਹਾਂ ਛੋਟੀ ਜੀ ਵੀਡੀਓ ਸੋਨੂ ਸੇਠੀ ਦੀ, ਕਿਵੇਂ ਉਹ ਆਪਣੇ ਆਪ ਨੂੰ ਹੀ ਇੱਕ ਨਾਲੇ ਤਾਂ ਸਮਾਜ ਸੇਵੀ ਕਹਿੰਦਾ ਹੈ ਔਰ ਨਾਲੇ ਉਹ ਜਿਹੜੀ ਗੱਲ ਕਰ ਰਿਹਾ ਹੈ, ਤੁਸੀਂ ਸੁਣੋ ਉਹ ਕੀ ਕਹਿੰਦਾ ਹੈ ਸੋਨੂ ਸੇਠੀ।
ਇਹ ਹੈਗੀ ਹੈ ਜੀ ਤਿੱਬਤੀ ਮਾਰਕੀਟ। ਇਹ ਆਉਂਦੇ ਨੇ ਜੀ ਇੱਥੇ 4 ਮਹੀਨੇ ਵਾਸਤੇ, ਮੋਹਾਲੀ ਵੀ, ਚੰਡੀਗੜ੍ਹ ਵੀ, ਕਿਤੇ ਵੀ। ਠੀਕ ਹੈ, ਮੈਂ ਇਹਨਾਂ ਕੋਲ ਕਿਰਾਇਆ ਲਿੱਤਾ 1.5 ਲੱਖ ਰੁਪਇਆ 4 ਮਹੀਨੇ ਦਾ। ਆਪ ਵੀ ਮੈਂ ਇਹਨਾਂ ਨੂੰ ਲਵਾ ਕੇ ਦਿੱਤਾ ਆ ਸਾਰਾ ਬੋਰਡ। ਇਹ ਮੈਨੂੰ ਕਹਿੰਦੇ ਜੀ ਪਿਛਲੇ ਸਾਲ ਠੰਡ ਨਹੀਂ ਪਈ ਸੇਠੀ ਸਾਹਿਬ, ਹਮੇਂ ਬੜਾ ਨੁਕਸਾਨ ਹੋ ਗਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇਸ ਵਾਰੀ ਮੈਂ ਤੁਹਾਨੂੰ ਵਧੀਆ ਫੈਸਿਲਿਟੀ ਦਊਂਗਾ। ਇਹਨਾਂ ਨੂੰ ਅਸੀਂ ਹੋਰ ਆ ਲਾਈਟਾਂ ਲੂਟਾਂ ਮੈਂ ਆਪਣੇ ਕੋਲੋਂ ਲਵਾ ਕੇ ਦਿੱਤੀਆਂ। ਠੀਕ ਹੈ, ਆਹ ਦੇਖੋ ਕਿੰਨੇ ਬੰਦੇ ਨੇ ਇਹ ਤੁਹਾਡੇ ਸਾਹਮਣੇ। ਹਰ ਇੱਕ ਬੰਦੇ ਦੀ ਰੋਜੀ ਰੋਟੀ ਜੁੜੀ ਹੋਈ ਹੈ। ਵਿਚਾਰੇ ਮਨਾਲੀ ਤੋਂ ਆਉਂਦੇ ਆ ਤੇ 4 ਮਹੀਨੇ ਇਹਨਾਂ ਨੇ ਇੱਥੇ ਆਪਣੀ ਰੋਜੀ ਰੋਟੀ ਚਲਾਣੀ ਹੈ। ਆਹ ਦੇਖੋ ਛੋਟੇ ਛੋਟੇ ਬੱਚੇ ਆ, ਆਪਣੇ ਬੱਚਿਆਂ ਵਾਸਤੇ ਦੇਖੋ ਆਪਣਾ ਕਿੰਨਾ ਕੁਝ ਕਰ ਰਹੇ ਆ।
ਜਿਵੇਂ ਕਿ ਇਸ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਸੋਨੂ ਸੇਠੀ ਕਹਿ ਰਿਹਾ ਹੈ ਕਿ ਇਹ ਤਿੱਬਤੀਅਨ ਲੋਕ ਜਿਹੜੇ ਕਿ ਮਨਾਲੀ ਵਰਗੇ ਸ਼ਹਿਰਾਂ ਦੇ ਵਿੱਚੋਂ ਆਉਂਦੇ ਨੇ, ਉਹਨਾਂ ਨੇ ਆ ਕੇ ਮੈਨੂੰ ਰਿਕੁਐਸਟ ਕੀਤੀ ਕਿ ਪਿਛਲੇ ਸਾਲ ਠੰਡ ਨਹੀਂ ਪਈ ਔਰ ਸਾਡਾ ਬਹੁਤ ਨੁਕਸਾਨ ਹੋ ਗਿਆ। ਔਰ ਇਹ ਆਪਣੇ ਮੂੰਹੋਂ ਕਹਿ ਰਿਹਾ ਵੀ ਚਲੋ ਕੋਈ ਗੱਲ ਨਹੀਂ, ਇਸ ਵਾਰ ਤੁਹਾਨੂੰ ਅਸੀਂ ਵਧੀਆ ਜਗ੍ਹਾ ਦਿੰਨੇ ਆ ਜਿੱਥੇ ਤੁਹਾਡਾ ਘਾਟਾ ਪੂਰਾ ਹੋ ਜਾਵੇਗਾ। ਔਰ ਇਹ ਕਹਿ ਰਿਹਾ ਹੈ ਕਿ 1.5 ਲੱਖ ਰੁਪਇਆ ਮੈਂ ਇਹਨਾਂ ਤੋਂ ਲਿਆ ਹੈ, ਜਿਸ ਦੇ ਬਦਲੇ ਇਸ ਨੇ ਉਹਨਾਂ ਨੂੰ ਬਿਜਲੀ ਵੀ ਦਿੱਤੀ ਤੇ ਹੋਰ ਸਹੂਲਤਾਂ ਮੁਹੱਈਆ ਕਰਵਾਈਆਂ, ਜਿਵੇਂ ਕਿ ਇਹ ਬੋਰਡ ਜੋ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ, ਇਹ ਵੀ ਲਗਵਾਇਆ ਗਿਆ। ਪਰ ਸੋਨੂ ਸੇਠੀ ਕੋਲ ਇਹ ਕਿਹੜਾ ਹੱਕ ਹੈ ਕਿ ਉਹ ਉਸ ਨੂੰ ਦਿੱਤੀ ਗਈ ਬਿਜਲੀ ਦਾ ਦੁਰਉਪਯੋਗ ਕਰੇ, ਗੈਰ ਕਾਨੂੰਨੀ ਤਰੀਕੇ ਨਾਲ ਲੋਕਾਂ ਨੂੰ ਵੰਡੇ, ਜਿਹੜਾ ਕਿ ਉਸ ਦੇ ਕੋਲ ਮੀਟਰ ਲੱਗਿਆ ਹੋਇਆ ਹੈ? ਔਰ ਦੂਸਰੀ ਗੱਲ, ਇਹ ਹੱਕ ਉਸ ਨੂੰ ਕਿਸ ਨੇ ਦਿੱਤਾ ਕਿ ਇੱਕ ਫਿਰ ਚਾਹੇ ਉਹ ਸਰਕਾਰੀ ਜ਼ਮੀਨ ਹੋਵੇ ਜਾਂ ਵਿਵਾਦਤ ਜ਼ਮੀਨ ਹੋਵੇ PACL ਦੀ, ਜਿਸ ਦੇ ਉੱਤੇ ਸੁਪਰੀਮ ਕੋਰਟ ਵੱਲੋਂ ਵੀ ਆਰਡਰ ਨੇ ਵੀ ਇਹਦੇ ਉੱਤੇ ਕੋਈ ਵੀ ਕਿਸੇ ਤਰ੍ਹਾਂ ਦੀ ਗਤੀਵਿਧੀ ਨਹੀਂ ਕੀਤੀ ਜਾ ਸਕਦੀ, ਤਾਂ ਫਿਰ ਕਿਹੜੇ ਹੱਕਾਂ ਨਾਲ ਉਹ ਉਸ ਦੇ ਉੱਤੇ ਲੋਕਾਂ ਨੂੰ ਬਿਠਾ ਕੇ ਉਹਨਾਂ ਤੋਂ ਮੋਟੇ ਕਿਰਾਏ ਲੈਂਦਾ ਹੈ? ਔਰ ਜਿਹੜੀ ਗੱਲ ਇਹ ਆਪਣੇ ਮੂੰਹੋਂ ਕਹਿ ਰਿਹਾ ਕਿ ਮੈਂ 1.5 ਲੱਖ ਰੁਪਇਆ ਉਹਨਾਂ ਤੋਂ ਕਿਰਾਇਆ ਲਿੱਤਾ ਹੈ, ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ 1.5 ਲੱਖ ਰੁਪਇਆ ਨਹੀਂ, ਕਰੀਬ ਕਰੀਬ 2.5 ਤੋਂ 3 ਲੱਖ ਰੁਪਇਆ ਇਹਨਾਂ ਲੋਕਾਂ ਨੇ ਉਹਨਾਂ ਤਿੱਬਤੀਆਂ ਕੋਲੋਂ ਵਸੂਲਿਆ ਹੈ। ਨਗਰ ਨਿਗਮ ਵੱਲੋਂ ਉਹਨਾਂ ਨੂੰ ਵੀ ਨੋਟਿਸ ਕਰ ਦਿੱਤਾ ਗਿਆ ਹੈ ਔਰ ਉਹਨਾਂ ਨੂੰ ਵੀ 2 ਤੋਂ 4 ਦਿਨਾਂ ਦਾ ਸਮਾਂ ਦੇ ਦਿੱਤਾ ਗਿਆ ਹੈ ਕਿ ਤੁਸੀਂ ਆਪਣਾ ਸਮਾਨ ਇੱਥੋਂ ਚੱਕ ਕੇ ਕਿਤੇ ਹੋਰ ਆਪਣੀ ਦੁਕਾਨ ਲਗਾ ਸਕਦੇ ਹੋ, ਪਰ ਇੱਥੇ ਨਹੀਂ ਲਗਾ ਸਕਦੇ। ਔਰ ਤੁਹਾਨੂੰ ਹੁਣ ਦਿਖਾਉਂਦੇ ਆ ਕਿ ਉਹ ਵੀਡੀਓ ਕਿ ਕਿਵੇਂ ਬੀਤੇ ਦਿਨ ਸੋਨੂ ਸੇਠੀ ਢਾਬੇ ਦੇ ਉੱਤੋਂ ਉਹ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਲੋਕਾਂ ਤੋਂ ਨਜਾਇਜ਼ ਤਰੀਕੇ ਨਾਲ ਵਸੂਲੇ ਜਾ ਰਹੇ ਕਿਰਾਏ ਦੀ ਆੜ ਦੇ ਵਿੱਚ ਉੱਥੇ ਦੁਕਾਨਾਂ ਲਗਵਾਈਆਂ ਗਈਆਂ ਸੀ, ਕਿਵੇਂ ਨਗਰ ਨਿਗਮ ਵੱਲੋਂ ਚੱਕੀਆਂ ਗਈਆਂ।
ਮਿੱਤਰ, ਕੁੰਡਾ ਲਾ ਲੈ ਇਹਦਾ, ਕੁੰਡਾ ਲਾ ਲੈ।
ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਨਗਰ ਨਿਗਮ ਵੱਲੋਂ ਕਾਨੂੰਨੀ ਤੌਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਔਰ ਕਿਵੇਂ ਇਸ ਦਾ ਸਮਾਨ ਹੈ ਜਿਹੜਾ ਸਾਰਾ ਚੱਕ ਕੇ ਉਹਨਾਂ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਔਰ ਹੁਣ ਗੱਲ ਕਰਦੇ ਹਾਂ ਸੋਨੂ ਸੇਠੀ ਦੀ, ਜਿਹੜਾ ਕਿ ਬਾਰ-ਬਾਰ ਇਸ ਗੱਲ ਦੀ ਦੁਹਾਈ ਦਿੰਦਾ ਹੈ ਕਿ ਨਗਰ ਨਿਗਮ ਨੂੰ ਹੱਕ ਕਿਹਨੇ ਦਿੱਤਾ ਉਹਦਾ ਸਮਾਨ ਚੱਕਣ ਦਾ, ਤਾਂ ਇਹ ਉਹਦੇ ਤੇ ਜ਼ਿਆਦਾ ਲਾਗੂ ਹੁੰਦਾ ਹੈ ਕਿ ਉਸ ਨੂੰ ਕਿਹਨੇ ਹੱਕ ਦਿੱਤਾ ਇਸ ਸਰਕਾਰੀ ਜ਼ਮੀਨ ਦੇ ਉੱਤੇ ਇਸ ਤਰੀਕੇ ਨਾਲ ਗੈਰ ਕਾਨੂੰਨੀ ਢੰਗ ਨਾਲ ਲੋਕਾਂ ਤੋਂ ਕਿਰਾਇਆ ਵਸੂਲਣ ਦਾ। ਫਿਰ ਜਿਹੜੇ ਗੱਲ ਦੀ ਇਹ ਦੁਹਾਈ ਦਿੰਦਾ ਹੈ ਕਿ ਸਾਡੇ ਮਾਲਕਾਂ ਦੀ ਜਗ੍ਹਾ ਹੈ, ਅੱਜ ਤੱਕ ਉਹ ਮਾਲਕ ਕੌਣ ਨੇ, ਇਸ ਗੱਲ ਦਾ ਜ਼ਿਕਰ ਕਿਉਂ ਨਹੀਂ ਕੀਤਾ ਜਾਂਦਾ? ਜੇ ਸੋਨੂ ਸੇਠੀ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਜਿੱਥੇ ਇਹਦਾ ਢਾਬਾ ਹੁੰਦਾ ਸੀ, ਤਾਂ ਜਿਸ ਜਗ੍ਹਾ ਦੇ ਉੱਤੇ ਇਹਦਾ ਢਾਬਾ ਸੀ, ਉੱਥੋਂ ਵੀ ਇਸ ਨੂੰ ਜ਼ਬਰਦਸਤੀ ਪੁਲਿਸ ਬਲ ਨਾਲ ਉੱਥੋਂ ਕੱਢਿਆ ਗਿਆ ਸੀ, ਕਿਉਂਕਿ ਇਸ ਨੇ ਉਸ ਜਗ੍ਹਾ ਦੇ ਉੱਤੇ ਕਬਜ਼ਾ ਕਰ ਲਿਆ ਸੀ। ਤਾਂ ਫਿਰ ਉਸ ਜ਼ਮੀਨ ਦਾ ਮਾਲਕ ਅਦਾਲਤ ਦੇ ਵਿੱਚ ਜਾਂਦਾ ਹੈ, ਤਾਂ ਮਾਨਨੀय ਅਦਾਲਤ ਦੇ ਵਿੱਚੋਂ ਉਸ ਦੇ ਹੱਕ ਦੇ ਵਿੱਚ ਫੈਸਲਾ ਕੀਤਾ ਜਾਂਦਾ ਹੈ, ਜਿਸ ਦੇ ਚੱਲਦੇ ਫਿਰ ਸੋਨੂ ਸੇਠੀ ਨੂੰ ਉਸ ਜਗ੍ਹਾ ਦੇ ਉੱਤੋਂ ਪੁਲਿਸ ਬਲ ਨਾਲ ਕੱਢਿਆ ਜਾਂਦਾ ਹੈ। ਤਾਂ ਇਸ ਤਰੀਕੇ ਨਾਲ ਇਹ ਜਿਵੇਂ ਇਸ ਸਰਕਾਰੀ ਜਗ੍ਹਾ ਦੇ ਉੱਤੇ ਇਸ ਨੇ ਇਹ ਸਾਰਾ ਕਾਬਜ਼ ਆਪਣਾ ਸਮਰਾਜ ਕੀਤਾ ਹੋਇਆ ਹੈ, ਕਿਵੇਂ ਲੋਕਾਂ ਤੋਂ ਕਿਰਾਇਆ ਵਸੂਲਦਾ ਹੈ, ਤਾਂ ਜਦੋਂ ਗੱਲ ਇਹਦੇ ਤੇ ਆਉਂਦੀ ਹੈ ਤਾਂ ਫਿਰ ਇਹ ਦੂਸਰਿਆਂ ਦੀ ਦੁਹਾਈ ਦੇਣ ਲੱਗ ਜਾਂਦਾ ਹੈ ਕਿ ਹੋਰ ਵੀ ਲੋਕ ਨੇ ਜਿਹੜੇ ਇਦਾਂ ਕਰਦੇ ਨੇ। ਪਰ ਦੁੱਖ ਇਸ ਗੱਲ ਦਾ ਹੈ, ਪਰ ਜੇ ਕੋਈ ਸਮਾਜ ਸੇਵੀ ਸਮਾਜ ਸੇਵਾ ਦਾ ਚੋਲਾ ਪਾ ਕੇ ਇਦਾਂ ਕਰਦਾ ਹੈ ਤਾਂ ਉਹ ਬਹੁਤ ਜ਼ਿਆਦਾ ਦੁਖਦਾਈ ਹੈ, ਮੰਦਭਾਗੀ ਘਟਨਾ ਹੈ। ਇਹ ਜਿਹੜੇ ਲੋਕਾਂ ਦਾ ਦਾਅਵਾ ਕਰਦਾ ਹੈ, ਲੋਕਾਂ ਦੀ ਦੁਹਾਈ ਦਿੰਦਾ ਹੈ, ਉਹ ਘੱਟੋ ਘੱਟ ਸਮਾਜ ਸੇਵਾ ਦਾ ਚੋਲਾ ਪਾ ਕੇ ਤਾਂ ਇਦਾਂ ਨਹੀਂ ਕਰਦੇ, ਉਹ ਕਰਦੇ ਨੇ ਕੋਰਾ ਕੋਰਾ ਵਪਾਰ। ਪਰ ਇਹ ਸਮਾਜ ਸੇਵਾ ਦੀ ਆੜ ਦੇ ਵਿੱਚ ਇਹ ਸਾਰਾ ਕੁਝ ਚਲਾ ਰਿਹਾ ਹੈ। ਇੱਕ ਪਾਸੇ ਤਾਂ ਇਹ ਕਹਿ ਰਿਹਾ ਹੈ ਕਿ ਮੈਂ ਸਮਾਜ ਸੇਵੀ ਹਾਂ, ਦੂਸਰੇ ਪਾਸਿਓਂ ਇਹ ਕਹਿ ਰਿਹਾ ਹੈ ਵੀ ਮੈਂ ਉਹਨਾਂ ਤੋਂ 1.5 ਲੱਖ ਰੁਪਇਆ ਵਸੂਲਿਆ ਹੈ। ਜੇ ਤੂੰ ਐਡਾ ਹੀ ਸਮਾਜ ਸੇਵੀ ਹੈ, ਤੈਨੂੰ ਐਡਾ ਹੀ ਚਾਅ ਹੈ ਸਮਾਜ ਸੇਵਾ ਕਰਨ ਦਾ, ਤਾਂ ਫਿਰ ਪੈਸੇ ਲੈ ਕੇ ਕਿਉਂ ਕਰ ਰਿਹਾ? ਫਿਰ ਕਰੋ, ਜ਼ਰੂਰ ਕਰੋ, ਇਹਨਾਂ ਲੋਕਾਂ ਦੀ ਮਦਦ ਕਰੋ ਜਿਹੜੇ ਜ਼ਰੂਰਤਮੰਦ ਨੇ, ਤਕਲੀਫ 'ਚ ਨੇ, ਪਰ ਉਸ ਦੇ ਬਦਲੇ ਸਮਾਜ ਸੇਵਾ ਦੀ ਆੜ ਦੇ ਵਿੱਚ ਪੈਸੇ ਕਿਉਂ ਲਿੱਤੇ ਜਾਂਦੇ ਨੇ? ਔਰ ਉਹੋ ਜਿਹੇ ਹੀ ਬਹੁਤ ਸਾਰੇ ਹੋਰ ਗਰੀਬ ਲੋਕ ਸੀ ਜਿਨ੍ਹਾਂ ਤੋਂ ਰੇਹੜੀਆਂ ਫੜੀਆਂ ਲਵਾ ਕੇ ਉਹਨਾਂ ਤੋਂ ਕਰੀਬ-ਕਰੀਬ 800 ਰੁਪਿਆ ਰੋਜ਼ਾਨਾ 24,000 ਰੁਪਇਆ ਮਹੀਨਾ ਇੱਕ ਬੰਦੇ ਕੋਲੋਂ ਲਿਆ ਜਾਂਦਾ ਸੀ ਤੇ ਉੱਥੇ ਕਰੀਬ-ਕਰੀਬ 15 ਤੋਂ 20 ਦੁਕਾਨਾਂ ਸਨ ਜਿਹੜੀਆਂ ਕਿ ਇਸ ਇਨਸਾਨ ਵੱਲੋਂ ਉੱਥੇ ਲਗਵਾਈਆਂ ਜਾਂਦੀਆਂ ਸਨ। ਔਰ ਹੋਰ ਸਭ ਤੋਂ ਵੱਡੀ ਗੱਲ, ਕਿਵੇਂ ਇਸ ਨੇ ਉਸ ਪਬਲਿਕ ਪਲੇਸ ਦੇ ਉੱਤੇ, ਉਸ ਪਾਰਕਿੰਗ ਵਾਲੀ ਜਗ੍ਹਾ ਦੇ ਵਿੱਚ ਆਪਣਾ ਹੀ ਇੱਕ ਪ੍ਰਾਪਰਟੀ ਦਾ ਦਫ਼ਤਰ ਗੈਰ ਕਾਨੂੰਨੀ ਤਰੀਕੇ ਨਾਲ ਬਣਵਾ ਰੱਖਿਆ ਹੈ ਔਰ ਜਿਸ ਦੇ ਵਿੱਚ ਇਸ ਦਾ ਹੀ ਇੱਕ ਛੱਡਿਆ ਹੋਇਆ ਗੁਰਗਾ ਬੈਠਦਾ ਹੈ, ਜਿਹੜਾ ਕਿ ਇਹ ਕਹਿੰਦਾ ਹੈ ਕਿ ਮੇਰੀ ਪੁਲਿਸ ਵਾਲਿਆਂ ਨਾਲ ਵੀ ਸਿੱਧੀ ਹੈ ਤੇ ਮੇਰੀ ਨਗਰ ਨਿਗਮ ਵਾਲਿਆਂ ਨਾਲ ਵੀ ਸਿੱਧੀ ਹੈ। ਸਿੱਧੀ ਤਾਂ ਹੁਣ ਨਗਰ ਨਿਗਮ ਵਾਲਿਆਂ ਨੇ ਕਰ ਹੀ ਦਿੱਤੀ, ਜਿਵੇਂ ਕਿ ਆਪਾਂ ਇਸ ਵੀਡੀਓ ਦੇ ਵਿੱਚ ਦੇਖਿਆ। ਔਰ ਜਦੋਂ ਉਸ ਦੇ ਖਿਲਾਫ ਕਦੇ ਵੀ ਕੋਈ ਵੀ ਖਬਰ ਨਸ਼ਰ ਹੁੰਦੀ ਹੈ ਤਾਂ ਫਿਰ ਉਹ ਗੁੰਡਾਗਰਦੀ ਤੇ ਉਤਰਦਾ ਹੈ, ਪਿਓਰ ਗੁੰਡਾਗਰਦੀ ਤੇ ਉਤਰਦਾ ਹੈ, ਫਿਰ ਧਮਕੀਆਂ ਦੇਣੀਆਂ ਸ਼ੁਰੂ ਕਰਦਾ ਹੈ। ਇਹ ਹੈ ਉਸ ਸਮਾਜ ਸੇਵੀ, ਸਫੇਦ ਸਮਾਜ ਸੇਵੀ ਦਾ ਕਾਲਾ ਸੱਚ ਜਿਹੜਾ ਅਸੀਂ ਤੁਹਾਡੇ ਸਾਹਮਣੇ ਰੱਖਿਆ ਹੈ। ਇਸ ਤੋਂ ਬਾਅਦ ਇਸ ਇਨਸਾਨ ਨੂੰ ਅਗਰ ਥੋੜੀ ਜਿਹੀ ਵੀ ਆਪਣੀ ਇੱਜ਼ਤ ਰੱਖਦਾ ਹੈ ਤਾਂ ਇਹ ਘੱਟੋ ਘੱਟ ਸਮਾਜ ਸੇਵੀ ਦਾ ਚੋਲਾ ਪਾ ਕੇ ਇਸ ਤਰੀਕੇ ਦੇ ਕੰਮ ਨਾ ਕਰੇ, ਔਰ ਜੇ ਸਮਾਜ ਸੇਵੀ ਹੈ ਤਾਂ ਫਿਰ ਲੋਕਾਂ ਤੋਂ ਰੁਪਈਏ ਨਾ ਠੱਗੇ। ਔਰ ਸਾਡੀ ਵੀ ਲੋਕਾਂ ਨੂੰ ਇਹ ਅਪੀਲ ਹੈ ਕਿ ਕਦੇ ਵੀ ਅਗਰ ਤੁਸੀਂ ਕਿਸੇ ਤਰੀਕੇ ਦੀ ਇਸ ਦੁਕਾਨਦਾਰੀ ਕਰਨੀ ਹੈ ਜਾਂ ਕੋਈ ਆਪਣਾ ਅੱਡਾ ਉੱਥੇ ਜਮਾਉਣਾ ਹੈ ਤਾਂ ਨਗਰ ਨਿਗਮ ਤੋਂ ਪਰਮਿਸ਼ਨ ਲੈ ਕੇ ਉਹਨਾਂ ਦਾ ਕਾਨੂੰਨਨ ਜੋ ਤਰੀਕਾ ਹੈ, ਵਤੀਰਾ ਹੈ, ਉਸ ਨੂੰ ਵਰਤ ਕੇ ਆਪਣਾ ਰੋਜ਼ਗਾਰ ਚਲਾਓ ਤਾਂ ਕਿ ਤੁਹਾਨੂੰ ਸਮੇਂ ਸਮੇਂ ਸਿਰ ਆਉਣ ਵਾਲੀਆਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।